ਭੈਣ ਜਾਣਦੀ ਸੀ ਕਿ ਇਹਦੇ ਹੰਕਾਰ ਜਿਹੜਾ ਸਿਰ ਤੇ ਬੈਠ ਗਿਆ ਆਣ ਕੇ, ਇਹਨੂੰ ਹੁਣ ਗੁਰੂ ਦੀ ਪਾਵਰ ਦਾ ਨਹੀਂ ਪਤਾ ਵੀ ਗੁਰੂ ਦੀ ਕੀ ਪਾਵਰ ਹੈ। ਗੁਰੂ ਤੇ ਇਸ ਸੰਸਾਰ ਵਿੱਚ ਵੀ ਬਚਾ ਰੱਖ ਕੇ ਰੱਖਦਾ ਪਿਆਰਿਓ, ਤੇ ਜਦੋਂ ਅਸੀਂ ਪਰਲੋਕ ਚਲੇ ਜਾਂਦੇ ਹਾਂ, ਆਹ ਲੋਕ ਛੱਡ ਕੇ, ਜਮਾਂ ਦੇ ਵੱਸ ਵੀ ਨਹੀਂ ਪੈਣ ਦਿੰਦਾ ਤੇ ਜਮਾਂ ਨੂੰ ਕੁਝ ਕਹਿਣ ਵੀ ਨਹੀਂ ਦਿੰਦਾ। ਗੁਰੂ ਐਡਾ ਵੱਡਾ ਤਕੜਾ ਹੈ। ਤਾਂ ਆਪਾਂ ਗੱਲ ਕਰ ਰਹੇ ਸਾਂ ਵੀ ਗੁਰੂ ਮਹਾਬਲੀ, ਬਲੀਆਂ ਦਾ ਬਲੀ, ਮਹਾਬਲੀ ਗੁਰੂ। ਗੁਰੂ ਅੱਗੇ ਕੋਈ ਟਿਕ ਨਹੀਂ ਸਕਿਆ। ਏਡਾ ਵੱਡਾ ਮਹਾਬਲੀ। ਹੁਣ ਆਪਾਂ ਕਿੰਨੇ ਦਿਨਾਂ, ਕਿੰਨੇ ਮਹੀਨਿਆਂ ਤੋਂ ਵਿਚਾਰ ਕਰਦੇ ਆ ਰਹੇ ਹਾਂ, ਕਦੇ ਕਿਸੇ ਪੱਖ ਤੋਂ ਗੁਰੂ ਦੀ ਤੁਸਾਂ ਕਮੀ ਸੁਣੀ ਹੋਵੇ ਜਾਂ ਤੁਹਾਡੇ ਵਿਚਾਰ ਵਿੱਚ ਪੂਰੀ ਹੋਵੇ ਵੀ ਇਸ ਗੱਲ ਤੋਂ ਗੁਰੂ ਕਮਜ਼ੋਰ ਸੀ, ਸੰਸਾਰ ਹਾਵੀ ਹੋ ਗਿਆ ਉਹਨਾਂ ਤੇ? ਉਹ ਤਾਂ ਕੁਦਰਤ ਦੇ ਨਾਲ ਪਿਆਰ ਵੀ ਬਹੁਤ ਕਰਦੇ ਸੀ ਪਿਆਰਿਓ। ਕੁਦਰਤ ਉਹਨਾਂ ਦੇ, ਕੁਦਰਤ ਦੇ ਕਹਿਣੇ ਤੇ ਵੀ ਚੱਲਦੇ, ਕੁਦਰਤ ਦੇ ਨਾਲ ਚੱਲਦੇ, ਕੁਦਰਤ ਨਾਲ ਪਿਆਰ ਵੀ ਬਹੁਤ ਕਰਦੇ ਤੇ ਕੁਦਰਤ ਦੇ ਉਹਨਾਂ ਦੇ ਮਗਰ ਵੀ ਫਿਰਦੀ। ਜਿਹਦੇ ਮਗਰ ਕੁਦਰਤ ਫਿਰੇ, ਹੁਣ ਕੁਦਰਤ ਦੇਖੋ ਸੰਸਾਰ ਦਾ ਕੁਝ ਕਰਾਉਣਾ ਚਾਹੁੰਦੀ ਆ, ਹੋ ਕੁਝ ਰਿਹਾ ਹੁੰਦਾ ਹੈ। ਕੁਦਰਤ ਦੇ ਹੱਥ ਵਿੱਚ ਬਹੁਤ ਕੁਝ ਕੁਦਰਤ ਦੇ ਹੱਥ ਵਿੱਚ ਆ, ਪਰ ਉਹ ਕੁਦਰਤ ਦਾ ਸਤਿਕਾਰ ਤੇ ਗੁਰੂ ਕਰਦਾ, ਪਰ ਕੁਦਰਤ ਉਹਦੇ ਮਗਰ ਫਿਰਦੀ, ਕੁਦਰਤ ਉਹਦੇ ਮਗਰ। ਇਹਦੇ ਨਾਲੋਂ ਵੱਡਾ ਮਹਾਬਲੀ ਕਿਹੜਾ ਹੋ ਸਕਦਾ ਹੈ? ਕੁਦਰਤ ਨੇ ਤਾਂ ਬੜੇ ਬੜੇ ਨਿਵਾਨ ਦਿੱਤੇ, ਕੁਦਰਤ ਨੇ ਤੇ ਬੜੇ ਬੜੇ ਨਿਵਾਨ ਦਿੱਤੇ। ਸੰਸਾਰ ਤੇ ਯੋਧਿਆਂ ਸੂਰਮਿਆਂ ਦਾ ਕੋਈ ਅੰਤ ਨਹੀਂ ਸੀ, ਭਗਤਾਂ ਦਾ ਕੋਈ ਅੰਤ ਨਹੀਂ ਸੀਗਾ, ਕਿਸੇ ਪੱਖ ਤੋਂ ਵੀ ਕੋਈ ਅੰਤ ਨਹੀਂ ਸੀ ਕੁਦਰਤ ਦਾ। ਅੱਜ ਵੀ ਨਹੀਂ ਹੈਗਾ, ਅੱਜ ਵੀ ਕੁਦਰਤ ਮਹਾਬਲੀ ਹੈ। ਜਿਹੜੀ ਕੁਦਰਤ ਮਹਾਬਲੀ ਸੀ, ਸਤਿਕਾਰ ਕਰਦਾ ਸੀ ਗੁਰੂ ਦਾ। ਆਪਾਂ ਫਿਰ ਕਿਸੇ ਦਿਨ ਵਿਚਾਰ ਕਰਾਂਗੇ ਵੀ ਕਿੱਦਾਂ ਵਿਚਾਰ, ਕੁਦਰਤ ਕਿਸ ਤਰ੍ਹਾਂ, ਕੁਦਰਤ ਨਾਲ ਕਿੱਦਾਂ ਪਿਆਰ ਕਰਦੇ ਸੀ ਤੇ ਕੁਦਰਤ ਕਿਵੇਂ ਮਗਰ ਚੱਲਦੀ ਸੀ। ਇੱਕ ਗੱਲ ਉਹਨਾਂ ਨੇ ਕਹੀ ਸੀਗੀ, ਕਹਿੰਦੇ ਕੁਦਰਤ ਦੇ ਮਗਰ ਸਾਰਾ ਸੰਸਾਰ ਚੱਲਦਾ ਹੈ। ਕੁਦਰਤ ਤਕਦੀਰ ਬਦਲ ਦਿੰਦੀ ਆ, ਕੁਦਰਤ ਤਕਦੀਰ ਬਦਲ ਦਿੰਦੀ ਆ। ਪਰ ਉਹਨਾਂ ਨੇ ਕਿਸੇ ਟਾਈਮ ਰੋਹ ਵਿੱਚ ਆਣ ਕੇ ਇਹ ਗੱਲ ਕਹੀ ਸੀਗੀ, ਕੁਦਰਤ ਨੂੰ ਮੇਰੀ, ਉਸ ਤਕਦੀਰ ਨੂੰ ਮੇਰੀ ਤਲਵਾਰ ਬਦਲ ਦੂਗੀ। ਤੇ ਬਦਲਿਆ, ਤਲਵਾਰ ਨੇ ਬਹੁਤ ਕੁਝ ਬਦਲਿਆ ਸੰਸਾਰ ਤੇ। ਨਹੀਂ ਤਲਵਾਰ ਦੇ ਅੱਗੇ ਦੁਨੀਆ ਦਾ ਕੋਈ ਟਿਕ ਸਕਿਆ। ਹੁਣ ਭੈਣ ਜਸੀਰਾ ਨੇ ਅਰਦਾਸ ਕੀਤੀ ਸਤਿਗੁਰਾਂ ਦੇ ਚਰਨਾਂ ਵਿੱਚ, ਪਾਤਸ਼ਾਹ ਇਹ ਭੁੱਲਾ ਹੋਇਆ ਹੈ, ਹੰਕਾਰ ਇਹਦੇ ਸਿਰ ਤੇ ਚੜ੍ਹਿਆ ਹੈ, ਤੇਰੇ ਅੱਗੇ ਕੋਈ ਟਿਕਿਆ ਨਹੀਂ, ਨਾ ਟਿਕ ਸਕਦਾ ਤੇਰੇ ਅੱਗੇ ਕੋਈ। ਤੇਰਾ ਤੀਰ ਹੀ ਇਹੋ ਜਿਹਾ, ਉਸ ਤੀਰ ਦੇ ਅੱਗੇ ਕੋਈ ਅੱਜ ਤੱਕ ਨਹੀਂ ਟਿਕ ਸਕਿਆ। ਕਿਰਪਾ ਕਰੀਂ, ਮੇਰੀ ਬੇਨਤੀ ਮੰਨ ਲਈ। ਫਿਰ ਵੀ ਭੈਣ ਭਰਾਵਾਂ ਦਾ ਨਾਤਾ ਹੁੰਦਾ ਹੈ, ਭੈਣ ਨੂੰ ਭਰਾ ਬਹੁਤ ਪਿਆਰੇ ਹੁੰਦੇ। ਇਹ ਤਾਂ ਪਾਗਲ ਹੋ ਗਿਆ ਹੰਕਾਰ ਦੇ ਨਾਲ, ਤੁਸੀਂ ਕਿਰਪਾ ਕਰ ਦਿਓ, ਇਹਨੂੰ ਹੱਥ ਵਾਲਾ ਤੀਰ ਨਾ ਮਾਰਿਓ, ਉਹਦੇ ਨਾਲ ਨਾ ਮਾਰਿਓ, ਬਚਨ ਦਾ ਤੀਰ ਮਾਰ ਦਿਓ ਤਾਂ ਕਿ ਜਿੰਦਾ ਰਹਿ ਸਕੇ, ਮੈਂ ਭਰਾ ਤੋਂ ਵਾਂਝੀ ਨਾ ਹੋ ਜਾਵਾਂ। ਪਾਤਸ਼ਾਹ ਨੇ ਅਰਦਾਸ ਬੇਨਤੀ ਪ੍ਰਵਾਨ ਕਰ ਲਈ, ਸੁਣ ਲਈ। ਹੁਣ ਉਹਨੇ ਕੋਲ ਆਣ ਕੇ ਨਹੀਂ ਕਿਹਾ, ਪਿਆਰਿਓ, ਗੁਰੂ ਤਾਂ ਘਟ ਘਟ ਦੀ ਜਾਣਨ ਵਾਲਾ, ਘਟ ਘਟ ਕੋਲ, ਘਟ ਤੇ ਕੋਲ ਹੋਇਆ ਵੀ ਪਤਾ ਨਹੀਂ ਲੱਗਦਾ। ਮੇਰੇ ਕੋਲ ਕੋਈ ਬੈਠਾ ਹੋਵੇ, ਮੈਨੂੰ ਕੀ ਉਹਦੇ ਵਿੱਚ ਮਨ ਦੇ ਵਿਚਾਰਾਂ ਦਾ ਪਤਾ ਹੁੰਦਾ। ਮੇਰੇ ਕੋਲ ਕੋਈ ਬੈਠਾ ਹੋਵੇ, ਮੈਨੂੰ ਉਹਦੇ ਵਿਚਾਰਾਂ ਦਾ ਕੋਈ ਪਤਾ ਨਹੀਂ। ਗੁਰੂ ਨੂੰ ਹਜ਼ਾਰਾਂ ਜਾਂ ਸੈਂਕੜੇ ਮੀਲਾਂ ਤੇ ਬੈਠਾ ਹੋਇਆ ਵੀ ਸਿੱਖ ਕੋਈ ਗੱਲ ਕਰਦਾ ਗੁਰੂ ਨੂੰ, ਅਰਦਾਸ ਕਰਦਾ, ਤੇ ਗੁਰੂ ਉਹਦੀ ਸੈਂਕੜੇ ਹਜ਼ਾਰਾਂ ਮੀਲਾਂ ਤੇ ਵੀ ਅਰਦਾਸ ਸੁਣ ਲੈਂਦਾ, ਉਹ ਘਟ ਘਟ ਦੇ ਜਾਣਨ ਵਾਲਾ। ਗੁਰੂ ਜੀ ਦੀ ਵੱਡੀ ਸ਼ਕਤੀ। ਮੈਦਾਨ ਵਿੱਚ ਆ ਗਿਆ। ਹੁਣ ਜਿਹੜਾ ਪਿੱਛੇ ਸੈਦ ਬੇਗ ਸਤਿਗੁਰਾਂ ਦੇ ਚਰਨਾਂ ਵਿੱਚ ਆਇਆ ਸੀ ਫੜਨ ਵਾਸਤੇ ਗੁਰੂ ਨੂੰ, ਆਇਆ ਸੀ ਮਾਰਨ ਵਾਸਤੇ ਗੁਰੂ ਨੂੰ, ਪਰ ਬਣ ਗਿਆ ਸੇਵਕ। ਉਹ ਆਉਂਦਿਆਂ ਹੀ ਮਿਲ ਗਿਆ ਸੈਦ ਬੇਗ ਸੈਦ ਖਾਨ ਨੂੰ। ਕਹਿਣ ਲੱਗਾ, ਉਹ ਤੂੰ ਮੁਸਲਮਾਨ ਹੋ ਕੇ ਤੇ ਕਾਫਰ ਦੇ ਨਾਲ ਰਲ ਕੇ ਲੜਦਾ ਏ।
ਤੈਨੂੰ ਸ਼ਰਮ ਆਉਣੀ ਚਾਹੀਦੀ। ਅਜੇ ਵੀ ਹੰਕਾਰ ਹੈ ਥੋੜ੍ਹਾ ਜਿਹਾ। ਮਨ ਵਿੱਚ ਵਿਚਾਰ ਕੀਤੀ ਵੀ ਐਵੇਂ ਗੁਰੂ ਬੇਗਾਨੇ ਬੱਚੇ ਮਾਰੀ ਜਾ ਰਿਹਾ, ਮਰਵਾਈ ਜਾ ਰਿਹਾ ਏ, ਮਾਵਾਂ ਦੇ ਪੁੱਤਰ, ਸਿੱਧਾ ਮੇਰੇ ਨਾਲ ਆਵੇ, ਮੇਰੇ ਨਾਲ ਟੱਕਰੇ। ਹੁਣ ਅੰਤਰਜਾਮੀ ਸੀ ਪਿਆਰਿਓ, ਨਿਕਲੀ ਹੋਈ ਉਹਦੀ ਆਤਮਾ ਦੀ ਆਵਾਜ਼ ਜਦ ਗੁਰੂ ਨੇ ਸੁਣੀ, ਉਸੇ ਟਾਈਮ ਘੋੜਾ ਤਿਆਰ ਕਰਵਾਇਆ। ਮੌਕੇ ਤੇ ਘੋੜੇ ਤੇ ਸਵਾਰ ਹੋ ਕੇ ਜੰਗ ਦੇ ਮੈਦਾਨ ਵਿੱਚ ਆ ਗਏ। ਆਣ ਕੇ ਸੈਦ ਖਾਨ ਨੂੰ ਕਹਿਣ ਲੱਗੇ, ਸੈਦ ਖਾਨ, ਬੋਲ, ਤੇਰੇ ਮਨ ਦੀ ਕੀ ਇੱਛਾ ਹੈ? ਕਿਉਂਕਿ ਉਹਨੇ ਕਿਹਾ ਨਾ, ਮੇਰੇ ਨਾਲ ਲੜੇ, ਸਿੱਧਾ ਲੜੇ, ਕਿਉਂ ਬੇਗਾਨੇ ਮੁੰਡੇ ਬੱਚੇ ਮਰਾਉਂਦਾ ਹੈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬੋਲ ਸੈਦ ਖਾਨ, ਕੀ ਚਾਹੁੰਦਾ ਹੈ? ਕੱਲੇ ਨਾਲ ਕੱਲਾ ਲੜਨਾ ਚਾਹੁੰਦਾ ਹੈ? ਆ ਸਿੱਧੇ ਹੋ ਮੈਦਾਨ ਵਿੱਚ। ਇੱਕ ਵਾਰੀ ਕਿਰਪਾਨ ਮਿਆਨ ਚੋਂ ਨਿਕਲੀ ਤੇ ਮਨ ਵਿੱਚ ਸੋਚਿਆ, ਮੇਰੇ ਮਨ ਦੀ ਬੁੱਝ ਕੇ ਆਣ ਕੇ ਮੈਦਾਨ ਵਿੱਚ ਉਸੇ ਟਾਈਮ ਖੜ੍ਹ ਗਏ ਆ ਗੁਰੂ ਸਾਹਿਬ। ਆਣ ਕੇ ਲਲਕਾਰਿਆ ਵੀ ਆ, ਜੋ ਤੇਰੇ ਮਨ ਦੀ ਅਭਿਲਾਖਾ ਕੱਢ ਲਾ। ਇੱਕ ਵਾਰੀ ਕਿਰਪਾਨ ਨਿਕਲੀ ਬਸ, ਘੋੜੇ ਤੇ ਚੜ੍ਹਿਆ ਏ, ਹੱਥ ਵਿੱਚ ਨੰਗੀ ਤਲਵਾਰ ਆ। ਬਸ ਨਾਲ ਦੇ ਨਾਲ ਹੀ ਸੁਰਤੀ ਬਦਲ ਗਈ। ਕਹਿਣ ਲੱਗਾ, ਗੁਰੂ ਤੇ ਅੰਤਰਜਾਮੀ। ਘੋੜੇ ਤੇ ਚੜ੍ਹੇ ਨਹੀਂ, ਆਪਣੀ ਫੌਜ ਨੂੰ ਇੱਕ ਉੱਚੀ ਲਲਕਾਰਾ ਮਾਰ ਕੇ ਉੱਚੀ ਆਵਾਜ਼ ਨਾਲ ਕਿਹਾ, ਓਏ ਮੈਂ ਤਾਂ ਭੁੱਲਾ ਫਿਰਦਾ ਸੀ ਸੰਸਾਰ ਦੇ ਲੋਕੋ, ਭੁੱਲ ਕੇ ਦਿੱਲੀ ਦੇ ਤਖਤ ਤੋਂ ਚੱਲਿਆ ਲੜਨ ਵਾਸਤੇ, ਮਾਰਨ ਵਾਸਤੇ ਗੁਰੂ ਨੂੰ। ਗੁਰੂ ਤੇ ਖੁਦ ਖੁਦਾ ਏ, ਇਹਨੂੰ ਕੌਣ ਮਾਰ ਸਕਦਾ ਏ? ਇਹ ਤੇ ਖੁਦ ਖੁਦਾ ਏ, ਮੈਨੂੰ ਤੇ ਖੁਦ ਖੁਦਾ ਦੇ ਦਰਸ਼ਨ ਹੋ ਗਏ। ਹੱਦ ਹੋ ਗਈ। ਹੁਣ ਥੋੜ੍ਹਾ ਚਿਰ ਪਹਿਲਾਂ ਮਾਰਦਾ ਸੀਗਾ, ਸਿਰ ਵੱਢ ਕੇ ਲੈ ਜਾਣਾ ਸੀਗਾ ਦਿੱਲੀ ਦਰਬਾਰ ਵਿੱਚ, ਤੇ 2 ਮਿੰਟਾਂ ਵਿੱਚ ਕੀ ਹੋ ਗਿਆ? ਹੁਣ ਖੁਦਾ ਖੁਦਾ ਕਰਨ ਲੱਗ ਗਿਆ।
ਗੱਲ ਕੀ ਸੀ ਪਿਆਰੋ, ਇੱਕ ਸਾਧੂ ਹੋਇਆ ਜਾਂ ਗੁਰੂ ਹੋਇਆ, ਉਹਨਾਂ ਦੀ ਅੱਖਾਂ ਵਿੱਚ ਏਡੀ ਵੱਡੀ ਤਾਕਤ ਹੁੰਦੀ ਹੈ। ਅੱਖਾਂ ਦੀ ਤਾਕਤ ਨਾਲ ਵੀ ਜਿਹਦੇ ਵੱਲ ਮਿਹਰ ਭਰਿਆ ਅੱਖਾਂ ਨਾਲ ਦੇਖ ਲੈਣ, ਉਹਦਾ ਵੀ ਬੇੜਾ ਤਾਰ ਦਿੰਦੇ ਆ। ਤੇ ਜੇ ਕਿਤੇ ਕਰੂਰ ਨਿਗਾਹ ਦੇ ਨਾਲ, ਗੁੱਸੇ ਵਾਲੀ ਨਿਗਾਹ ਦੇ ਨਾਲ ਦ੍ਰਿਸ਼ਟੀ ਪੈ ਜਾਵੇ, ਤੇ ਤਨ ਨੂੰ ਸਾੜ ਵੀ ਦਿੰਦੀ ਹੈ। ਉਹ ਤਨ ਨੂੰ ਸਾੜ, ਬਹੁਤ ਮਿਸਾਲਾਂ ਇਹੋ ਜਿਹੀਆਂ ਰਿਸ਼ੀਆਂ ਮੁਨੀਆਂ ਰੱਬ ਦੇ ਪਿਆਰਿਆਂ ਨੇ ਜਿਨ੍ਹਾਂ ਵੱਲ ਤੱਕਿਆ, ਉਹ ਸੜ ਕੇ ਸੁਆਹ ਹੋ ਗਏ। ਏਡੀ ਵੱਡੀ ਨਿਗਾਹ ਦੀ ਤਾਕਤ ਹੈ ਪਿਆਰੋ। ਬਸ ਗੁਰੂ ਦੇ ਅੱਖਾਂ ਵਿੱਚ ਅੱਖਾਂ ਪੈਂਦਿਆਂ ਸਾਰ ਹੀ ਗੁਰੂ ਨੂੰ ਖੁਦਾ ਖੁਦਾ ਕਹਿਣ ਲੱਗ ਗਿਆ। ਮੈਂ ਭੁੱਲਿਆ ਰਿਹਾ, ਮੈਂ ਤੇ।